ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਨੇ ਮੱਖਣ ਸਿੰਘ ਜੀ ਲਾਲਕਾ, ਜੋ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਹਲਕਾ ਇੰਚਾਰਜ ਨੇ। 1986 ਤੋਂ ਲਾਲਕਾ ਵੱਲੋਂ ਆਪਣਾ ਸਿਆਸੀ ਜੀਵਨ ਹੈ ਜਿਹੜਾ ਸ਼ੁਰੂ ਕੀਤਾ ਗਿਆ ਸੀ। ਅੱਜ ਐਨ.ਕੇ. ਸ਼ਰਮਾ ਲਈ ਕੰਮ ਕਰ ਰਹੇ ਨੇ, ਉਹਨਾਂ ਲਈ ਵੋਟਾਂ ਮੰਗ ਰਹੇ ਨੇ। ਹਲਕੇ ਵਿੱਚ ਨੁੱਕੜ ਮੀਟਿੰਗਾਂ ਦਾ ਪ੍ਰੋਗਰਾਮ ਹੈ ਜਿਹੜਾ ਉਹਨਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਔਰ ਲੰਬਾ ਸਮਾਂ, 4 ਸਾਲ ਦੇ ਕਰੀਬ ਸਮਾਂ ਜਿਹੜਾ ਨਾਭਾ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਇੰਚਾਰਜ ਵੀ ਰਹੇ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਘੁੰਮ ਫਿਰ ਕੇ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਕੇ ਅੱਜ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਗੱਲਬਾਤ ਇਸ ਲਈ ਕਰਨੀ ਜਾ ਰਹੇ ਹਾਂ ਅਸੀਂ ਕਿਉਂਕਿ ਜੋ ਸ਼੍ਰੋਮਣੀ ਅਕਾਲੀ ਦਲ ਦਾ ਨਾਭੇ ਪ੍ਰਤੀ ਕਾਰਜਗੁਜ਼ਾਰੀ ਰਹੀ ਹੈ, ਉਹ ਅੱਜ ਕਿਵੇਂ ਆ? ਪਹਿਲਾਂ ਇੰਚਾਰਜ ਬਦਲਦੇ ਰਹੇ ਨੇ। ਅਕਾਲੀ ਦਲ ਕਿਸ ਸਥਿਤੀ ਦੇ ਅੱਜ ਸ਼ਹਿਰ ਦੇ ਵਿੱਚ ਖੜ੍ਹਾ ਹੈ? ਕੀ ਪਾਰਟੀ ਨੇ ਤਰੱਕੀ ਕੀਤੀ ਹੈ, ਘਾਟੇ 'ਚ ਹੈ ਜਾਂ ਉੱਥੇ ਸਟੈਂਡ ਕਰ ਗਿਆ? ਲਾਲਕਾ ਜੀ, ਪਹਿਲਾਂ ਤੁਹਾਡਾ ਸਵਾਗਤ ਹੈ।
ਧੰਨਵਾਦ ਤੁਹਾਡਾ ਲਵਲੀ ਜੀ, ਬਹੁਤ ਧੰਨਵਾਦ ਤੁਹਾਡਾ।
ਅੱਜ ਗੱਲਬਾਤ ਕਰਨੀ ਚਾਹੁੰਦੇ ਹਾਂ ਲਾਲਕਾ ਜੀ, ਤੁਸੀਂ ਸ਼੍ਰੋਮਣੀ ਅਕਾਲੀ ਦਲ 'ਚ ਮੁੜ ਹਲਕਾ ਇੰਚਾਰਜ ਦੇ ਤੌਰ ਤੇ ਨਾਭਾ ਸੰਭਾਲਿਆ, ਐਨ.ਕੇ. ਸ਼ਰਮਾ ਪਾਰਟੀ ਨੇ ਉਤਾਰੇ ਨੇ ਲੋਕ ਸਭਾ 'ਚ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਵੀ ਪਾਰਟੀ ਦਾ ਕੀ ਪਲੱਸ ਪੁਆਇੰਟ ਹੈ? ਤੁਸੀਂ ਮਿਹਨਤ ਕਰ ਰਹੇ ਹੋ ਕਿ ਪਹਿਲਾਂ ਨਾਲੋਂ ਜੇ ਆਪਾਂ ਵਿਧਾਨ ਸਭਾ ਹਲਕਾ ਨਾਭਾ ਦੀ ਗੱਲ ਕਰੀਏ ਤਾਂ ਅਕਾਲੀ ਦਲ ਨੂੰ ਕਿੰਨੀ ਕੁ ਵੋਟ ਪਹਿਲਾਂ ਨਾਲੋਂ ਵੱਧ ਪਊਗੀ? ਤਾਂ ਪਹਿਲਾ ਸਵਾਲ ਹੀ ਸਿਖਰ ਵਾਲਾ ਕਰਦਾ ਵੀ ਆਪਾਂ ਗੱਲ ਉੱਥੇ ਸ਼ੁਰੂ ਕਰੀਏ।
ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮਿਹਨਤ ਹੈ, ਸ਼੍ਰੋਮਣੀ ਅਕਾਲੀ ਦਲ ਦਾ ਜੋ ਕਾਰਗੁਜ਼ਾਰ ਹੈ, ਉਹ ਲੋਕਾਂ ਨੇ ਧਿਆਨ 'ਚ ਰੱਖਿਆ ਹੈ। ਅਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਜਦੋਂ ਰਹੀਆਂ ਪੰਜਾਬ 'ਚ, ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਨੇ ਵਿਕਾਸ ਦਾ ਜਿਹੜਾ ਸੀਗਾ ਚੌਪੱਖੀ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ 'ਚ ਕੀਤਾ ਗਿਆ। ਸੋ ਇਹ ਪ੍ਰੋਜੈਕਟਸ ਜਿਹੜੇ ਨਾਭੇ ਵਿੱਚ ਆਏ, ਤੁਸੀਂ ਦੇਖੋ ਕਿ ਸਾਡੇ ਜਿਹੜਾ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਸੀਮਨ ਬੈਂਕ ਹੈ, ਉਹ ਸਾਡੇ ਨਾਭੇ ਦੇ ਵਿੱਚ ਹੈਗਾ, ਜਿਹੜਾ ਕਿ ਪਸ਼ੂਆਂ ਦਾ ਹੈਗਾ।
ਲਾਲਕਾ ਜੀ, ਤੁਹਾਡੇ ਕਹਿਣ ਮੁਤਾਬਕ 2012 ਤੋਂ ਬਾਅਦ ਤੁਸੀਂ ਹਲਕਾ ਇੰਚਾਰਜ ਬਣੇ ਹੋ, ਤੁਸੀਂ ਉਸ ਸਮੇਂ ਦੀ ਗੱਲ ਕਰ ਰਹੇ ਹੋ। ਤੁਸੀਂ ਕਹਿੰਦੇ ਹੋ ਵੀ ਦੂਜੀਆਂ ਪਾਰਟੀਆਂ ਨੇ ਡੱਕਾ ਨਹੀਂ ਤੋੜਿਆ, ਨਿਰਾ ਝੂਠ ਬੋਲਿਆ। ਜੇ ਅਕਾਲੀ ਦਲ ਨੇ ਝੂਠ ਨਹੀਂ ਬੋਲਿਆ, ਡੱਕਾ ਦੂਜੀਆਂ ਪਾਰਟੀਆਂ ਨੇ ਤੋੜਿਆ ਨਹੀਂ, ਤੁਸੀਂ ਪਲੱਸ ਦੀ ਗੱਲ ਕਰਦੇ ਹੋ, ਤਾਂ ਫਿਰ ਅਕਾਲੀ ਦਲ ਦਾ ਗ੍ਰਾਫ ਇੰਨਾ ਡਾਊਨ ਕਿਉਂ ਹੋ ਗਿਆ?
ਅਕਾਲੀ ਦਲ ਦਾ ਗ੍ਰਾਫ ਇਸ ਤਰ੍ਹਾਂ ਡਾਊਨ ਹੋ ਗਿਆ ਰਵੀ ਜੀ ਕਿ ਕਿਸੇ ਵੀ ਗੱਲ ਨੂੰ ਤੁਸੀਂ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਟਾਰਗੇਟ ਕਰਕੇ, ਇੱਕ ਸਿਸਟਮ ਬਣਾ ਕੇ, ਇੱਕ ਪਲਾਨ ਕਰਕੇ, ਪਾਰਟੀਆਂ ਦਾ ਰਲ ਮਿਲ ਕਰਕੇ ਇੱਕ ਕਿਸੇ ਪਾਰਟੀ ਨੂੰ ਟਾਰਗੇਟ ਕਰਕੇ ਬਦਨਾਮ ਕਰਨ ਦੀ ਗੱਲ ਕੀਤੀ। ਤੁਸੀਂ ਦੇਖੋ ਕਿ ਜਿਹੜਾ ਪਿਛਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਜਦੋਂ ਸਰਕਾਰ ਹੁੰਦੀ ਹੈ ਤਾਂ ਥੋੜ੍ਹੀਆਂ ਬਹੁਤੀਆਂ ਗਲਤੀਆਂ ਵੀ ਹੁੰਦੀਆਂ, ਪਰ ਸਰਕਾਰ ਨੇ ਵਿਕਾਸ ਜਿਹੜਾ ਕੀਤਾ, ਉਸ ਵਿਕਾਸ ਨੂੰ ਬਦਨਾਮ ਕਰਨ ਵਾਸਤੇ ਆਮ ਆਦਮੀ ਦਾ ਪਲਾਨ ਬਣ ਗਿਆ, ਕਾਂਗਰਸ ਦਾ ਪਲਾਨ ਬਣ ਗਿਆ। ਇਹਨਾਂ ਨੇ ਸਾਂਝੇ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ।
ਇਹਨਾਂ ਕੋਲ ਕੋਈ ਵੀ ਮੁੱਦਾ ਨਹੀਂ ਸੀਗਾ, ਇਹਨਾਂ ਕੋਲ ਕੋਈ ਵੀ ਰਸਤਾ ਇਹਨਾਂ ਨੂੰ ਲੱਭਦਾ ਨਹੀਂ ਸੀ ਕਿ ਅਸੀਂ ਪੰਜਾਬ ਦੇ ਵਿੱਚ ਐਂਟਰ ਕਿਸ ਤਰ੍ਹਾਂ ਹੋ ਸਕਦੇ ਹਾਂ, ਕਿਉਂਕਿ ਦਰਅਸਲ ਇਹ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਚੱਲਦੀ ਸੀ। ਇਹਨਾਂ ਨੇ ਬਦਨਾਮ ਕਰਨ ਵਾਸਤੇ ਹਰ ਹੱਥਕੰਡਾ ਜਿਹੜਾ ਸੀਗਾ ਉਹ ਅਪਣਾ ਲਿਆ।
ਬੜਾ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ ਦਿੱਤਾ ਆਮ ਆਦਮੀ ਪਾਰਟੀ ਨੂੰ, 92 ਸੀਟਾਂ ਦੇ ਦਿੱਤੀਆਂ।
ਉਹ ਮੇਰੀ ਗੱਲ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਇਹਨਾਂ ਦੋਵਾਂ ਨੇ ਇਕੱਠੇ ਹੋ ਕੇ ਬਦਨਾਮ ਕੀਤਾ। ਪਹਿਲਾਂ ਇਹਨਾਂ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਕਿ ਦੇਖੋ ਬੇਅਦਬੀਆਂ,
ਬਰਗਾੜੀ ਬੈਬਲ ਕਲਾਂ ਕਰਕੇ ਵੱਡੀ ਸੱਟ ਵੱਜੀ ਅਕਾਲੀ ਦਲ ਨੂੰ।
ਬਰਗਾੜੀ ਜੋ ਵੱਡੀ ਸੱਟ ਲੱਗੀ ਸ਼੍ਰੋਮਣੀ ਅਕਾਲੀ ਦਲ ਨੂੰ। ਜਿਹੜੀਆਂ ਬੇਅਦਬੀਆਂ ਨੇ ਉਸ ਸਮੇਂ ਦੇ ਵਿੱਚ ਵੀ ਹੋਈਆਂ, ਉਸ ਤੋਂ ਪਹਿਲਾਂ ਵੀ ਹੁੰਦੀਆਂ ਜਾਂ ਤੇ ਬਾਅਦ 'ਚ ਵੀ ਹੋ ਰਹੀਆਂ ਨੇ। ਸੋ ਇਸ ਗੱਲ ਨੂੰ ਟਾਰਗੇਟ ਕਰਕੇ ਤੁਸੀਂ ਦੇਖੋ ਕਿ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦਾ ਮੁੱਦਾ ਖੜ੍ਹਾ ਕਰਤਾ। ਇਸ ਗੱਲ ਦਾ ਇਹਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਦਨਾਮ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਨੂੰ ਚੱਕਣ ਬਦਾ ਕਿਹਨਾਂ ਲੋਕਾਂ ਨੂੰ ਬੈਨੀਫਿਟ ਹੋਣਾ ਸੀਗਾ, ਕਿਹਨਾਂ ਲੋਕਾਂ ਨੂੰ ਕੁਰਾਨ ਸ਼ਰੀਫ ਨੂੰ ਛੇੜਛਾੜ ਕਰਕੇ ਬੈਨੀਫਿਟ ਹੋਣਾ ਸੀਗਾ, ਉਹ ਸੱਤਾ ਅਕਾਲੀ ਦਲ ਹੰਢਾ ਰਿਹਾ। ਕੋਈ ਵੀ ਬੰਦਾ ਜਿਹੜਾ ਸੱਤਾ ਹੰਢਾ ਰਿਹਾ ਉਹ ਚਾਹੂਗਾ ਕਿ ਮੇਰੀ ਸਰਕਾਰ ਦੇ ਵਿੱਚ ਕੋਈ ਇੱਦਾਂ ਦੀ ਗੱਲ ਹੋਵੇ। ਇਹਨਾਂ ਲੋਕਾਂ ਨੇ ਟਾਰਗੇਟ ਕਰਕੇ ਸਾਰਾ ਸਿਸਟਮ ਬਣਵਾ ਕੇ ਇਹ ਸਾਰੀਆਂ ਚੀਜ਼ਾਂ ਕਰਵਾਈਆਂ। ਤੇ ਇਹਨਾਂ ਗੱਲਾਂ ਦਾ ਬਿਲਕੁਲ ਸਿੱਧ ਵੀ ਹੋ ਰਿਹਾ। ਲੰਬੀਆਂ ਸਿੱਟਾਂ ਬਣੀਆਂ, ਲੰਬੇ ਪ੍ਰੋਸੈਸ ਬਣੇ, ਉਹਨਾਂ ਦੇ ਵਿੱਚ ਇੱਕ ਦੀ ਜਗ੍ਹਾ 'ਤੇ ਜਾ ਕੇ
ਨਹੀਂ, ਤੁਹਾਡੀ ਗੱਲ ਮੈਂ ਵੱਡੀ ਕਰਦਾ, ਪਰ ਜਨਤਾ ਜਿਹੜੀ ਖਾਸ ਕਰਕੇ ਕੌਮ ਆ ਜਿਹੜੀ, ਉਹ ਇਹ ਗੱਲ ਕਰ ਰਹੀ ਹੈ ਵੀ ਦੇਖੋ ਤੁਸੀਂ ਗੱਲ ਕਹੀ ਆ ਵੀ ਹੁਣ ਵੀ ਹੋ ਰਹੀਆਂ ਨੇ, ਕਾਂਗਰਸ ਦੇ ਰਾਜ 'ਚ ਹੋਣ, ਆਮ ਆਦਮੀ ਪਾਰਟੀ ਦੇ ਰਾਜ 'ਚ ਹੋਣ, BJP ਦੇ ਰਾਜ 'ਚ ਹੋਣ, ਉਹ ਗੱਲ ਅਲੱਗ ਹੈ। ਪਰ ਸੰਗਤ ਇਹ ਗੱਲ ਕਹਿੰਦੀ ਹੈ ਵੀ ਪੰਥਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਨੰਬਰ 1 ਤਾਂ ਉਹਦੇ ਰਾਜ 'ਚ ਬੇਅਦਬੀ ਹੋਈ, ਚਾਹੇ ਕਿਸੇ ਨੇ ਵੀ ਕਰਵਾਈ। ਪੰਥਕ ਪਾਰਟੀ ਨੂੰ ਚਾਹੀਦਾ ਸੀ ਵੀ ਉਹਨਾਂ ਲੋਕਾਂ ਨੂੰ ਸਜ਼ਾਵਾਂ ਦਿੰਦੀ ਜਿਨ੍ਹਾਂ ਲੋਕਾਂ ਨੇ ਇਹ ਗੱਲ ਹੈ ਜਿਹੜੀ ਕੀਤੀ ਸੀ, ਮਾੜੀ ਘਟਨਾ ਨੂੰ ਅੰਜਾਮ ਦਿੱਤਾ ਸੀ ਆਪਾਂ ਕਹੀਏ। ਉਲਟਾ ਪੰਥਕ ਪਾਰਟੀ ਨੇ ਆਪਣੇ ਲੋਕਾਂ ਨੂੰ ਟਾਰਗੇਟ ਬਣਾਇਆ।
ਗੱਲ ਲਵਲੀ ਜੀ,
ਵਾਹਿਗੁਰੂ ਦਾ ਜਾਪ ਜਪਦੇ, ਸਤਿਨਾਮ ਵਾਹਿਗੁਰੂ ਦਾ ਜਾਪ ਜਪਦੀ ਸੰਗਤ ਜਿਹੜੀ ਇਨਸਾਫ ਮੰਗਦੀ ਸੀ, ਉਹਨਾਂ ਦੇ ਗੋਲੀਆਂ ਮਾਰੀਆਂ, ਡਾਂਗਾਂ ਮਾਰੀਆਂ।
ਇੱਥੇ ਹੀ ਸਾਡੀ ਸੰਗਤ ਤੇ ਸਾਡੇ ਜਿਹੜੇ ਲੋਕ ਸੀਗੇ ਇਹਨਾਂ ਨੂੰ ਇੱਥੇ ਹੀ ਆ ਕੇ ਮਿਸਗਾਈਡ ਕੀਤਾ ਗਿਆ।
ਹਾਂਜੀ।
ਮਿਸਗਾਈਡ ਇਸ ਦਾ ਕੀਤਾ ਗਿਆ ਕਿ ਜਿਹਨਾਂ ਲੋਕਾਂ ਨੇ ਬੈਨੀਫਿਟ ਲਿਆ ਉਹਨਾਂ ਲੋਕਾਂ ਨੇ ਹੀ ਰੌਲਾ ਪਾ ਲਿਆ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਹੀ ਇਨਸਾਫ ਮਿਲਣ ਦਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਆਪਣਾ ਸਿਸਟਮ ਸ਼ੁਰੂ ਕੀਤਾ ਤੇ ਇਹਨਾਂ ਲੋਕਾਂ ਨੂੰ ਜਿਹੜੀਆਂ ਜਥੇਬੰਦੀਆਂ ਦੇ ਲੋਕ ਸੀਗੇ ਇਹਨਾਂ ਦੇ ਵਿੱਚ ਘੁਸਪੈਠੀਏ ਵੜ ਕੇ ਇਹਨਾਂ ਨੂੰ ਗੁੰਮਰਾਹ ਕੀਤਾ। ਇਹਨਾਂ ਤੋਂ ਇਹ ਰੌਲਾ ਪਵਾਇਆ ਪੰਜਾਬ ਦੇ ਵਿੱਚ ਵੀ ਤੁਸੀਂ ਇਹਦੀ ਜਾਂਚ ਨਾ ਕਰੋ, ਤੁਸੀਂ ਇਹਦੀ ਜਾਂਚ ਜਿਹੜੀ ਹੈਗੀ ਆ CBI ਨੂੰ ਦੇ ਦਿਓ। ਇਹਨਾਂ ਲੋਕਾਂ ਦੇ ਕਹਿਣ ਦੇ ਮੁਤਾਬਕ ਇਹ ਜਿਹੜੇ ਲੋਕ ਆਮ ਆਦਮੀ ਦੇ ਲੋਕ, ਅਕਾਲੀ ਕਾਂਗਰਸ ਦੇ ਲੋਕ, ਘੁਸਪੈਠੀਏ ਇਹ ਇਕੱਠੇ ਹੋ ਕੇ ਇਹਨਾਂ ਨੇ ਜਾਂਚ ਦਾ ਰੁਖ ਚੇਂਜ ਕੀਤਾ।
ਜਿਹੜੇ ਘੁਸਪੈਠੀਏ ਸੀ।
ਜਾਂਚ ਜਿਹੜੀ ਸੀਗੀ CBI ਨੂੰ ਦਵਾਈ। ਸੋ ਇਹਦੇ ਵਿੱਚ ਅਕਾਲੀ ਦਲ ਜੇ ਉਸ ਜਾਂਚ ਨੂੰ ਕੰਪਲੀਟ ਕਰਦਾ ਤਾਂ ਉਹਨਾਂ ਤੱਕ ਪਹੁੰਚਣਾ ਸੀਗਾ ਜਿਹਨਾਂ ਲੋਕਾਂ ਨੇ ਇਹ ਕੀਤਾ, ਉਹਨਾਂ ਨੂੰ ਸਜ਼ਾਵਾਂ ਵੀ ਦਿੰਦੇ ਤੇ ਉਹਨਾਂ ਨੂੰ ਚੱਕ ਕੇ ਅੰਦਰ ਵੀ ਬੰਦ ਕਰਦੇ।
ਔਰ
ਤੇ ਇਸ ਗੱਲ ਨੂੰ ਤੁਸੀਂ ਦੇਖੋ ਉਸ ਤੋਂ ਬਾਅਦ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਨਹੀਂ। ਜਾਂਚ ਜਿਹੜੀ ਸੀਗੀ CBI ਕੋਲ ਦਿੱਤੀ ਗਈ। ਜਾਂਚ ਇਹਨਾਂ ਲੋਕਾਂ ਨੇ ਜਿਹੜੀ ਕਿ CBI ਨੂੰ ਦਵਾਈ, ਉਹਦੇ ਵਿੱਚੋਂ ਸਿੱਟਾ ਕੀ ਨਿਕਲਿਆ? ਕੋਈ ਸਿੱਟਾ ਹਾਸਲ ਨਹੀਂ ਹੋਇਆ। ਫਿਰ ਜਾਂਚ ਇਹਨਾਂ ਨੇ ਵਾਪਸ ਲੈ ਆਂਦੀਆਂ। ਇਸ ਗੱਲ ਨਾਲ, ਸਾਡੇ ਗੁਰੂ ਨਾਲ ਇਹਨਾਂ ਨੇ ਖੇਡ ਖਿਡਾਈਆ ਕੀਤਾ।
ਉਹ ਗਲਤੀ ਲਾਲਕਾ ਜੀ ਅਗਲੀ ਇੱਕ ਹੋਰ ਹੋ ਗਈ ਨਾ ਵੀ ਸਿੱਖ ਕੌਮ ਦੇ ਸੁਪਰੀਮ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੇ ਸਰਸੇ ਵਾਲੇ ਨੂੰ ਮਾਫੀ ਦੇ ਦਿੱਤੀ।
ਵਿੱਚੇ
ਉਸ ਤੋਂ ਬਾਅਦ ਬਾਦਲ ਸਾਹਿਬ ਨੇ ਉਹ ਸਰਸੇ ਵਾਲੇ ਦਾ ਸਮਰਥਨ ਅਨਾਉਂਸ ਕਰਤਾ ਵੀ ਅਕਾਲੀ ਦਲ ਨੂੰ ਸਮਰਥਨ ਹੈ। ਇਹ ਗਲਤੀਆਂ ਵੱਡੀਆਂ ਹੋ ਗਈਆਂ।
ਇਹ ਗਲਤੀਆਂ ਚਲੋ ਮੈਂ ਮੰਨਦਾ ਕਿ ਜਿਹੜੀਆਂ ਭੁੱਲਾਂ ਵੀ ਹੁੰਦੀਆਂ, ਭੁੱਲਾਂ ਦੀ ਬਖਸ਼ਿਸ਼ ਵੀ ਕਰਵਾਈ ਹੈ ਮਹਾਰਾਜ ਕੋਲ ਜਾ ਕੇ। ਅਸੀਂ ਇਹ ਵੀ ਕਿਹਾ ਕਿ ਜਾਣੇ ਅਣਜਾਣੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਇਹ ਹੋਣਾ ਨਹੀਂ ਸੀ ਚਾਹੀਦਾ, ਪਰ ਹੋ ਗਿਆ। ਪਰ ਅਸੀਂ ਉਹਦੀਆਂ ਮਾਫੀਆਂ ਵੀ ਮੰਗੀਆਂ, ਪਰ ਜਿਹੜੇ ਲੋਕ ਘੁਸਪੈਠੀਏ ਸੀਗੇ ਉਹਨਾਂ ਨੇ ਗਲਤ ਦਿਸ਼ਾ ਵਿੱਚ ਲੈ ਕੇ ਗਏ। ਉਹਨਾਂ ਨੇ ਬੈਨੀਫਿਟ ਕਿਸ ਨੂੰ ਦੇਣਾ ਸੀਗਾ? ਕਾਂਗਰਸ ਨੂੰ ਦੇਣਾ ਸੀਗਾ। ਉਹਨਾਂ ਨੇ ਬੈਨੀਫਿਟ ਕਿਸ ਨੂੰ ਦੇਣਾ ਸੀਗਾ? ਆਮ ਆਦਮੀ ਨੂੰ ਦੇਣਾ ਸੀਗਾ। ਅੱਜ ਜਿਹੜੀਆਂ ਬੇਅਦਬੀਆਂ ਹੁੰਦੀਆਂ, ਕੀ ਉਹ ਲੋਕ ਜਿਹੜੇ ਸੀਗੇ ਉਹਨਾਂ ਟਾਈਮਾਂ ਦੇ ਵਿੱਚ ਧਰਨੇ ਦਿੰਦੇ ਸੀ, ਹੋਰ ਦਿੰਦੇ ਸੀ, ਅੱਜ ਕਿੱਥੇ ਨੇ ਉਹ? ਅੱਜ ਕਿਉਂ ਨਹੀਂ ਉਸ ਗੱਲ 'ਤੇ ਆਉਂਦੇ? ਜਿੱਥੇ ਅੱਜ ਬੇਅਦਬੀਆਂ ਹੁੰਦੀਆਂ ਉੱਥੇ ਕਿਉਂ ਨਹੀਂ ਧਰਨੇ ਦਿੱਤੇ ਜਾਂਦੇ? ਸੋ ਟਾਰਗੇਟ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ। ਸਿੱਟਾਂ ਕਿੰਨੀਆਂ ਬਣੀਆਂ? ਇੱਕ ਵੀ ਵਰਕਰ ਦਾ ਨਾਂ ਕਿਤੇ ਵੀ ਨਹੀਂ ਆ ਸਕਿਆ।
ਕੌਮ ਤਾਂ ਕਲੀਅਰ ਇਹ ਗੱਲ ਕਰ ਰਹੀ ਹੈ ਵੀ ਨਾ ਸਾਨੂੰ ਅਕਾਲੀ ਦਲ ਨੇ ਇਨਸਾਫ ਦਿੱਤਾ, ਨਾ ਕਾਂਗਰਸ ਨੇ, ਨਾ ਆਮ ਆਦਮੀ ਪਾਰਟੀ ਨੇ। ਜਦਕਿ ਅਰਵਿੰਦ ਕੇਜਰੀਵਾਲ ਨੇ ਪਹਿਲੀ ਵਾਰੀ ਮੋਹਾਲੀ ਹਵਾਈ ਅੱਡੇ ਤੇ ਉਤਰਦੇ ਸਾਰ ਕਿਹਾ ਸੀ ਵੀ ਜੇ ਸਾਡੀ ਸਰਕਾਰ ਬਣ ਗਈ ਤਾਂ ਪਹਿਲਾ ਜਿਹੜਾ ਕੰਮ ਹੋਊਗਾ ਉਹ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਜਿਹੜਾ ਕੌਮ ਨੂੰ ਦਿੱਤਾ ਜਾਊਗਾ।
ਨਹੀਂ, ਫਿਰ ਅੱਜ ਅੱਜ ਉਹੀ ਗੱਲ ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਲਵਲੀ ਜੀ ਕਿ ਇਹਨਾਂ ਲੋਕਾਂ ਨੇ ਗੁੰਮਰਾਹ ਕੀਤਾ ਕੌਮ ਨੂੰ ਵੀ।
ਪਰ ਉਹ ਨਹੀਂ ਮਿਲਿਆ।
ਤੇ
ਮਿਹਨਤ ਕਰਦੇ ਆ ਰਹੇ ਹੋ ਬੜੀ ਦੇਰ ਤੋਂ ਅਕਾਲੀ ਦਲ 'ਚ, ਸਾਰੇ ਕਿਤੇ ਗੇੜਾ ਵੀ ਖਾ ਆਏ ਤੁਸੀਂ, ਤੇ ਹੁਣ ਆਸ ਹੈ ਵੀ ਮੱਖਣ ਸਿੰਘ ਲਾਲਕਾ ਨੂੰ ਵਿਧਾਨ ਸਭਾ ਹਲਕਾ ਨਾਭਾ ਦੀ ਸ਼੍ਰੋਮਣੀ ਅਕਾਲੀ ਦਲ ਤੋਂ ਟਿਕਟ ਮਿਲੂਗੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਮੈਨੂੰ ਜਿਹੜੀ ਇੱਥੇ ਹਲਕਾ ਦੀ ਸੇਵਾ ਮਿਲੀ ਹੈ, ਮੇਰੇ ਹਲਕੇ ਦੇ ਲੋਕਾਂ ਦੀ ਬਖਸ਼ਿਸ਼ ਹੈ, ਮੇਰੇ ਲੋਕਾਂ ਦੇ ਹਲਕੇ ਦੀ ਆਵਾਜ਼ ਹੈ, ਲੋਕਾਂ ਨੇ ਮੇਰੇ ਵਾਸਤੇ ਜਾ ਕੇ ਸਿਫਾਰਸ਼ ਕੀਤੀ ਹੈ। ਨਹੀਂ ਤਾਂ ਜਦੋਂ ਬੰਦਾ ਇੱਕ ਵਾਰੀ ਪਾਰਟੀ ਛੱਡ ਕੇ ਚਲਾ ਜਾਵੇ ਤਾਂ ਦੂਜੀ ਵਾਰੀ ਉਹਦਾ ਪੈਰ ਨਹੀਂ ਲੱਗਦਾ। ਮੇਰੇ ਹਲਕੇ ਦੇ ਲੋਕਾਂ ਦੀ ਵੱਡੀ ਕਿਰਪਾ ਰਹੀ ਹੈ ਮੇਰੇ 'ਤੇ ਕਿ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕੋਲ ਜਾ ਕੇ ਮੇਰੀ ਗੱਲ ਕੀਤੀ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕੋਲ ਗੱਲ ਕੀਤੀ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਮੈਨੂੰ ਮਿਲਾ ਕੇ ਮਾਣ ਔਰ ਸਨਮਾਨ ਦਿੱਤਾ। ਅਤੇ ਮੈਂ ਲੋਕਾਂ ਦੇ ਸਿਰ 'ਤੇ ਗੱਲ ਕਹਿ ਸਕਦਾ ਕਿ ਮੈਨੂੰ ਨਾਭੇ ਦੀ ਬਖਸ਼ਿਸ਼ ਦਿਵਾਉਣ ਵਾਲੇ ਨਾਭੇ ਦੇ ਲੋਕ ਨੇ ਅਤੇ ਮੈਂ
ਨਾਭੇ ਦੇ ਲੋਕ ਇਹ ਗੱਲ ਤਾਂ ਕਲੀਅਰ ਕਹਿੰਦੇ ਵੀ ਮੱਖਣ ਸਿੰਘ ਲਾਲਕਾ ਸ਼ਰੀਫ ਆਦਮੀ ਹੈ, ਸ਼ਰੀਫ ਚਿਹਰਾ ਹੈ, ਠੀਕ ਹੈ। ਦੋ ਚਾਰ ਨਾਲ ਵਾਲੇ ਕੋਈ ਇਹੋ ਜਿਹੇ ਸ਼ਰਾਰਤੀ ਹੋ ਸਕਦੇ ਨੇ ਜਿਹੜੇ ਮੌਕਾ ਪ੍ਰਸਤ ਨੇ, ਮੌਕੇ ਸਮੇਂ ਤੁਹਾਡੇ ਨਾਲ ਰਹਿੰਦੇ ਨੇ, ਮਗਰੋਂ ਉਹਦਾ ਕਹਿਣਾ ਪੰਜਾਬੀ ਦਾ ਵੀ ਉਂਗਲਬਾਜ਼ੀ ਕਰਦੇ ਨੇ, ਤੇ ਚਾਹੇ ਉੱਪਰ ਹੋਵੇ ਚਾਹੇ ਨੀਚੇ ਹੋਵੇ ਚਾਹੇ ਜਨਤਾ ਤੋਂ ਕਰਵਾਈ ਜਾਵੇ, ਪਰ ਲਾਲਕੇ ਦੇ ਫੇਸ ਨੂੰ ਤਾਂ ਲੋਕ ਸਾਊ ਕਹਿੰਦੇ ਨੇ, ਨਾਲ ਵਾਲਾ ਬੰਦਾ ਕੋਈ ਠੱਗੀ ਠੋਰੀ ਕਰ ਜੇ, ਉਹਦੇ 'ਚ ਬਦਨਾਮੀ ਲਾਲਕੇ ਦੀ ਹੋ ਜੇ। ਇਹ ਗੱਲ ਤਾਂ ਦੇਖੋ ਠੀਕ ਹੈ, ਤੁਹਾਨੂੰ ਵੀ ਪਤਾ ਵੀ ਕੌਣ ਕੀ ਕਰ ਗਿਆ ਤੁਹਾਡੇ ਨਾਲ, ਪਰ ਆਮ ਜਨਤਾ ਚਾਹੁੰਦੀ ਹੈ ਵੀ ਮੱਖਣ ਸਿੰਘ ਲਾਲਕਾ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਦਾਨ 'ਚ ਜਿਹੜਾ ਵਿਧਾਨ ਸਭਾ 'ਚ ਉਤਾਰਿਆ ਜਾਵੇ।
ਜੇ ਜਨਤਾ ਚਾਹੁੰਦੀ ਹੈ ਲਵਲੀ ਜੀ, ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਮੈਨੂੰ ਦੁਬਾਰਾ ਸੇਵਾ ਮਿਲੀ ਹੈ, ਕਿਉਂਕਿ ਮੈਂ ਹਰ ਇਨਸਾਨ ਦੇ ਪੈਰਾਂ 'ਤੇ ਹੱਥ ਲਾ ਕੇ ਤੁਰਨ ਵਾਲਾ ਇਨਸਾਨ ਹਾਂ। ਮੈਂ ਆਪਣੇ ਆਪ ਨੂੰ ਲੋਕਾਂ ਦੇ ਸੰਗਤ ਦੇ ਚਰਨਾਂ ਦੀ ਧੂੜ ਸਮਝਦਾ ਅਤੇ ਮੈਂ ਹਮੇਸ਼ਾ ਗੁਰੂ ਪਾਤਸ਼ਾਹ ਦੇ ਕੋਲੋਂ ਸੇਧ ਲੈ ਕੇ ਚੱਲਣ ਵਾਲਾ ਇਨਸਾਨ ਹਾਂ। ਮੈਨੂੰ ਇਸ ਗੱਲ ਦਾ ਵੀ ਕੋਈ ਅਫਸੋਸ ਨਹੀਂ ਮੇਰੀ ਪਿਛਲੀ ਵਾਰ ਟਿਕਟ ਕੱਟੀ ਜਾਂਦੀ ਨਹੀਂ। ਜੇ ਮੇਰੇ ਮੱਥੇ 'ਤੇ ਗੁਰੂ ਪਾਤਸ਼ਾਹ ਨੇ ਲਿਖੀ ਹੁੰਦੀ ਤਾਂ ਫਿਰ ਕੱਟੀ ਨਹੀਂ ਸੀ ਜਾਂਦੀ। ਅਤੇ ਮੈਨੂੰ ਹੁਣ ਵੀ ਮੈਨੂੰ ਵਿਸ਼ਵਾਸ ਹੈ ਕਿ ਗੁਰੂ ਮਹਾਰਾਜ ਨੇ ਅਤੇ ਸੰਗਤ ਨੇ ਬਖਸ਼ਿਸ਼ ਕੀਤੀ ਹੈ ਮੇਰੇ 'ਤੇ, ਅਤੇ ਮੈਨੂੰ ਕਿਸੇ ਵੀ ਗੱਲ ਦਾ ਖਤਰਾ ਨਹੀਂ।
ਪਰ ਲਾਲਕਾ ਜੀ, ਹੁਣ ਸਮਾਂ ਜਿਹੜਾ ਬਦਲ ਗਿਆ।
ਮੈਂ ਪਾਤਸ਼ਾਹ ਨੇ ਚਾਹਿਆ, ਮੇਰੀ ਪਾਰਟੀ ਨੇ ਮੈਨੂੰ ਟਿਕਟ ਬਖਸ਼ਿਸ਼ ਕੀਤੀ ਤਾਂ ਮੈਂ ਇਲੈਕਸ਼ਨ ਲੜੂੰਗਾ ਔਰ ਜਿੱਤ ਹੋਏਗੀ ਲੋਕਾਂ ਨੇ ਕਰਾਉਣੀ।
ਹੁਣ ਲਾਲਕਾ ਜੀ, ਸਮਾਂ ਜਿਹੜਾ ਬਦਲ ਗਿਆ, ਸਮਾਂ ਐਵੇਂ ਬਦਲ ਗਿਆ ਕਿ ਜਿਹੜੀ ਜਨਤਾ ਹੈ ਉਸ ਲੀਡਰ ਨਾਲ ਜੁੜਦੀ ਹੈ ਜਿਹੜਾ ਓਪੋਜੀਸ਼ਨ ਕਰੇ।
ਬਿਲਕੁਲ।
ਕੀ ਕਾਰਨ ਹੈ ਵੀ ਓਪੋਜੀਸ਼ਨ ਕਿਉਂ ਨਹੀਂ ਹੁੰਦੀ ਸ਼ਹਿਰ 'ਚ?
ਦੇਖੋ, ਮੈਨੂੰ 4 ਮਹੀਨੇ ਹੋਏ ਹੈ ਲਵਲੀ ਜੀ ਜਿੱਦਣ ਦਾ ਮੈਂ ਆਇਆ, ਮੈਂ ਬਹੁਤ ਸਾਰੇ ਅਨੇਕਾਂ ਧਰਨੇ ਦਿੱਤੇ ਆ।
ਜੇ
ਜਿਹੜੀ ਸੜਕ ਬਣ ਰਹੀ ਹੈ, ਇਸ ਸੜਕ ਦੇ ਪ੍ਰਤੀ ਮੈਂ ਧਰਨੇ ਦਿੱਤੇ ਪੂਰੇ ਠੋਕ ਕੇ, ਸਰਕਾਰ ਨੂੰ ਸੁੱਤੀ ਪਈ ਨੂੰ ਜਗਾਇਆ। ਸਰਕਾਰ ਦੇ ਜਿਹੜੇ 5 ਵਾਰ 6 ਵਾਰ ਉਦਘਾਟਨ ਹੋਏ, ਉਹਨਾਂ ਦਾ ਵਿਰੋਧ ਕੀਤਾ ਕਿ ਤੁਸੀਂ ਜਿਹੜੇ ਉਦਘਾਟਨ ਡੁਪਲੀਕੇਟ ਕਰਦੇ ਹੋ, ਗਲਤ ਕਰ ਰਹੇ ਹੋ, ਥੁੱਕ ਨਾਲ ਪਰੌਂਠੇ ਬਣਾ ਕੇ ਲੋਕਾਂ ਨੂੰ ਦਿਖਾ ਰਹੇ ਹੋ, ਇਹ ਨਹੀਂ ਬਣਨੇ ਹੈਗੇ ਆ। ਇਸ ਤਰ੍ਹਾਂ ਹੀ ਜਿਹੜੀਆਂ ਸੜਕਾਂ, ਜਿਹੜੇ ਵਿਕਾਸ ਦੇ ਕਾਰਜ ਨੇ, ਉਹਨਾਂ ਦਾ ਮੈਂ ਠੋਕ ਠੋਕ ਕੇ ਧਰਨੇ ਦਿੱਤੇ। ਜੇ ਪਾਣੀ ਪਿਛਲੀ ਵਾਰੀ ਹਲਕੇ 'ਚ ਵੜਿਆ ਤਾਂ ਮੈਂ ਇਹ ਗੱਲ ਕਹੀ ਕਿ ਨਿਕੰਮੀ ਸਰਕਾਰ, 7 ਸਾਲਾਂ ਦੀ ਸਰਕਾਰ, ਪਹਿਲਾਂ ਕਾਂਗਰਸ ਦੀ ਸਰਕਾਰ ਨਿਕਲ ਗਈ, ਫਿਰ ਆਮ ਆਦਮੀ ਸਰਕਾਰ ਬੈਠੀ ਹੈ। ਜਿਹੜੇ ਲੋਕਾਂ ਨੂੰ ਪਲਾਨ ਕਰਨ ਦਾ ਪਤਾ ਨਹੀਂ, ਜੇ ਹਲਕੇ ਦੇ ਪਲਾਨ ਹੋਏ ਹੁੰਦੇ ਤਾਂ ਇੱਕ ਵੀ ਕਿਤੇ ਪਾਣੀ ਦਾ ਦਾਣਾ ਨਹੀਂ ਸੀ ਰੁੜਨਾ, ਪਜਾਮੇ ਚੜਾਉਣ ਦੀ ਲੋੜ ਨਹੀਂ ਸੀ ਪੈਣੀ। ਇੱਦਾਂ ਹੀ ਜਿਹੜੇ ਹੈਗੇ ਨੇ ਸੜਕਾਂ ਦੇ ਹਾਲ ਜਿਹੜੇ ਅੱਜ ਮਾੜੇ ਨੇ। ਇਹ ਅਸੀਂ ਧਰਨਾ ਦਿੱਤਾ, 2 ਵਾਰ ਧਰਨਾ ਦਿੱਤਾ, ਝਾੜੂ ਵੀ ਠੋਕਿਆ ਇਹਨਾਂ ਦਾ, 2 ਵਾਰ ਧਰਨਾ ਦਿੱਤਾ। ਅਸੀਂ ਜਾ ਕੇ ਘੋੜਿਆਂ ਵਾਲੀ ਗੁਰਦੁਆਰਾ ਸਾਹਿਬ ਦੀ ਸੜਕ ਜਿਹੜੀ ਆ 95-96 ਲੱਖ ਦੀ ਸੜਕ ਬਣਨੀ ਹੈ, 95 ਲੱਖ ਦੀ ਸੜਕ ਹੈ, ਉਹ ਇਹਨਾਂ ਦੇ ਸ਼ਿਕਾਰ ਹੋਈ ਹੋਈ ਹੈ, ਮਿਲੀ ਭੁਗਤ ਹੈ।
ਹਾਂ, 95 ਤੋਂ ਲੈ ਕੇ 1 ਕਰੋੜ ਤੱਕ ਦੀ ਲਾਗਤ ਦੀ ਸੜਕ ਹੈ।
ਉੱਥੇ ਕਾਂਗਰਸ ਅਕਾਲੀ ਕਾਂਗਰਸ ਤੇ ਆਮ ਆਦਮੀ ਦੀ ਮਿਲੀ ਭੁਗਤ ਹੈ, ਉੱਥੇ ਰਲੇ ਮਿਲੇ ਨੇ। ਇਹਨਾਂ ਦੀ ਮਿਊਨਿਸਪੈਲਿਟੀ ਦੇ ਵਿੱਚ ਜਿੰਨੇ ਹੈਗੇ ਨੇ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ MC ਜਿਹੜੇ ਨੇ ਉਹ ਇਹ ਕਾਬਲੀਅਤ ਨਹੀਂ ਰੱਖਦੇ। ਜਿਹੜੀ ਵੀ ਸਰਕਾਰ ਆਉਂਦੀ ਹੈ ਉਹਦੇ ਡਰ ਦੇ ਮੁਤਾਬਕ ਉਹਦੇ ਮਗਰ ਦੌੜ ਲੈਂਦੇ ਆ। ਇੱਥੇ ਦੇ ਐਮਸੀਆਂ ਦੀ ਘਾਟ ਹੈ ਕਿ ਆਪਣੀ ਜਿਹੜੀਆਂ ਲੋਕਾਂ ਨੇ ਵਾਰਡਾਂ ਦੇ ਵਿੱਚੋਂ ਜਿਤਾ ਕੇ ਭੇਜਿਆ, ਉਹਨਾਂ ਗੱਲਾਂ 'ਤੇ ਪੂਰੇ ਨਹੀਂ ਉਤਰਦੇ। ਜੇ ਉਹਨਾਂ ਗੱਲਾਂ 'ਤੇ ਪੂਰੇ ਉਤਰਨ ਤਾਂ ਸ਼ਾਇਦ ਇਹ ਹਾਲਾਤ ਨਾ ਹੁੰਦੇ। ਜਿਹੜੀਆਂ ਇੱਥੇ ਮਿਲੀ ਭੁਗਤ ਨਾਲ ਚੱਲ ਰਿਹਾ ਸਾਰਾ ਕੁਛ, ਇਹਦਾ ਜਿਹੜਾ ਹੈਗਾ ਕਾਂਗਰਸ ਅਤੇ ਆਪ ਜਿਹੜੀ ਮਿਲ ਕੇ, ਪਹਿਲਾਂ ਅਕਾਲੀ ਦਲ ਦੀ ਮਿਊਨਿਸਪੈਲਿਟੀ ਸੀ ਅਤੇ ਕਾਂਗਰਸ ਨੇ ਆਉਣ ਸਾਰ ਧਮਕੀਆਂ ਦੇ ਕੇ, ਦਬਕੇ ਦੇ ਕੇ ਤੋੜਤੀ ਅਤੇ ਮੁੜ ਕੇ ਉਹੀ ਰਿਪੀਟ ਫੇਰ ਦੁਬਾਰਾ ਹੋਈ। ਜਦੋਂ ਆਮ ਆਦਮੀ ਸਰਕਾਰ ਬਣੀ ਤਾਂ ਸਾਰੇ ਇੱਕ ਵੀ ਆਮ ਆਦਮੀ ਦਾ MC ਨਹੀਂ, ਪਰ ਮਿਊਨਿਸਪੈਲਿਟੀ ਉਹਨਾਂ ਕੋਲ। ਲੁੱਟ ਰਹੇ ਨੇ, ਕੁੱਟ ਰਹੇ ਨੇ, ਖਾ ਰਹੇ ਨੇ। ਦਾ ਏਜੰਡਾ ਵਿਕਾਸ ਦਾ ਏਜੰਡਾ ਹਮੇਸ਼ਾ ਰਿਹਾ, ਵਿਰੋਧ ਕੀਤਾ, ਹਰ ਗੱਲ ਦਾ ਵਿਰੋਧ ਕੀਤਾ, ਵਿਰੋਧ ਕਰਾਂਗੇ, ਕਰਦੇ ਰਵਾਂਗੇ।
ਜਿੰਨਾ ਚਿਰ ਇਹ ਕੰਮ ਨਹੀਂ ਕਰਦੇ, ਓਨਾ ਚਿਰ ਇਹਨਾਂ ਦਾ ਵਿਰੋਧ ਕਰਾਂਗੇ। ਜਿੱਥੇ ਕਿਤੇ ਚੰਗਾ ਕੰਮ ਕਰਨਗੇ, ਉੱਥੇ ਅਸੀਂ ਇਹਨਾਂ ਦੀ ਤਾਰੀਫ ਵੀ ਕਰਾਂਗੇ। ਅੱਜ ਹਾਲਾਤ ਕੀ ਬਣ ਗਏ ਕਿ ਜਿਹੜੀਆਂ ਸਰਕਾਰਾਂ ਪਿੱਛੇ ਕੰਮ ਕਰ ਦਿੰਦੀਆਂ, ਇਹ ਲੋਕ ਕੀ ਸੋਚਦੇ ਨੇ ਕਿ ਉਹਨੂੰ ਮਿਟਾ ਦਈਏ, ਖਤਮ ਕਰ ਦਈਏ। ਤੁਸੀਂ ਦੇਖੋ, ਸਾਡੇ ਪਸ਼ੂ ਮੰਡੀ ਬਣੀ ਹੋਈ ਹੈ, ਸਾਡੇ ਸ਼ਹਿਰ ਦੀ ਸ਼ਾਨ ਸੀ, ਸਾਡੇ ਸ਼ਹਿਰ 'ਚ ਖੂਬਸੂਰਤੀ ਦਾ ਇੱਕ ਚੰਨ ਸੀਗਾ, ਉਹਦੇ 3.75 ਕਰੋੜ ਰੁਪਇਆ ਖਰਚ ਹੋਇਆ। ਅੱਜ ਪਹਿਲਾਂ ਕਾਂਗਰਸੀ ਸਰਕਾਰ ਨੇ ਉਹਨੂੰ ਖਤਮ ਕੀਤਾ ਅਤੇ ਹੁਣ ਆਮ ਆਦਮੀ ਸਰਕਾਰ ਨੇ ਖਤਮ ਕੀਤਾ। 3.75 ਕਰੋੜ ਕਿਹਦਾ ਖਤਮ ਹੋ ਰਿਹਾ? ਉਹ ਸਾਡੀ ਜਨਤਾ ਦਾ ਖਤਮ ਹੋ ਰਿਹਾ, ਸਾਡੇ ਟੈਕਸਾਂ ਦਾ ਪੈਸਾ ਖਤਮ ਹੋ ਰਿਹਾ।
ਉਹ ਜਨਤਾ ਦਾ ਹੀ ਪੈਸਾ ਹੈ
ਉਸ ਤੋਂ ਬਾਅਦ 'ਚ ਕਾਂਗਰਸ ਦੀ ਸਰਕਾਰ ਦੇ ਵਿੱਚ ਇੱਕ ਇੱਥੇ ਬਣਾਇਆ ਗਿਆ ਸੈਰ ਸਪਾਟੇ ਵਾਸਤੇ, ਕੂੜਾ ਖਤਮ ਕਰਕੇ। ਉਹ ਮੇਰੇ ਸਮੇਂ ਦੇ ਵਿੱਚ ਉਹਦਾ ਪ੍ਰੋਜੈਕਟ ਮੈਂ ਬਣਵਾ ਕੇ ਲੈ ਕੇ ਆਇਆ ਸੀਗਾ, ਕਿਉਂਕਿ ਫੋਰੈਸਟ ਦਾ ਜਿਹੜਾ ਅਫਸਰ ਸੀਗਾ ਉਹ ਸਾਡੇ ਨਾਭੇ ਨਾਲ ਸੰਬੰਧਿਤ ਸੀਗਾ, ਨਾਭੇ ਕੋਲ ਸੰਬੰਧਿਤ ਸੀਗਾ।
ਜਿਹੜਾ ਚੁੰਗੀ ਕੋਲ ਪਾਰਕ ਬਣਿਆ।
ਉਹਦੇ ਕੋਲੋਂ ਮੈਂ ਇਹ ਪ੍ਰੋਜੈਕਟ ਨੂੰ ਤਿਆਰੀ ਕਰਵਾਈ ਸੀਗੀ। ਮੁੜ ਕੇ ਕਾਂਗਰਸ ਨੇ ਉਸ ਪ੍ਰੋਜੈਕਟ ਨੂੰ ਬਣਵਾ ਲਿਆ, ਪਰ ਉਹਨੂੰ ਅੱਜ ਖਤਮ ਕੀਤਾ ਜਾ ਰਿਹਾ ਮਿਊਨਿਸਪੈਲਿਟੀ ਵੱਲੋਂ। ਕਿਉਂ ਕੀਤਾ ਜਾ ਰਿਹਾ? ਕਿਉਂਕਿ ਪੈਸਾ ਤਾਂ ਲੋਕਾਂ ਦਾ ਲੱਗਿਆ ਹੋਇਆ, ਟੈਕਸ ਤਾਂ ਲੋਕਾਂ ਦਾ ਲੱਗਿਆ, ਟੈਕਸ ਰਾਹੀਂ ਪੈਸਾ ਲੋਕਾਂ ਦਾ ਲੱਗਿਆ ਹੋਇਆ। ਜੇ ਬਣੀ ਹੈ ਚੀਜ਼ ਤਾਂ ਉਹਨੂੰ ਸੰਭਾਲਣਾ ਚਾਹੀਦਾ।
ਲੰਬੇ ਸਮੇਂ ਤੋਂ ਪੰਜਾਬ ਸ਼ਹਿਰ ਦੀ ਨੌਜਵਾਨੀ ਮੰਗ ਕਰ ਰਹੀ ਹੈ ਵੀ ਕਾਲਜ ਗਰਾਊਂਡ ਦੇ ਅੰਦਰ ਪਾਣੀ ਕੱਢਦਾ, ਜਦੋਂ ਵੀ ਬਰਸਾਤ ਹੁੰਦੀ ਹੈ ਟੋਭਾ ਬਣ ਜਾਂਦਾ, ਉਹਦਾ ਵੀ ਕੋਈ ਹੱਲ ਨਹੀਂ ਹੋਇਆ।
ਉਹਦਾ ਹੱਲ ਇਹਨਾਂ ਨੇ ਕੀਤਾ ਹੀ ਕੋਈ ਨਹੀਂ, ਝੂਠੀਆਂ ਗੱਲਾਂ ਕਰਕੇ ਚਲੇ ਜਾਂਦੇ ਆ, ਮੈਂ 8 ਲੱਖ ਦੇ ਦਿੱਤਾ, ਮੈਂ 9 ਲੱਖ ਦੇ ਦਿੱਤਾ, ਮੈਂ 10 ਲੱਖ ਦੇ ਦਿੱਤਾ। ਸਾਡਾ ਜਿਹੜਾ ਇੱਥੇ ਦਾ MLA ਉਹ ਫੇਲ ਇਨਸਾਨ ਹੈ, ਉਸ ਨੂੰ ਪਤਾ ਨਹੀਂ ਕਿ ਕੰਮ ਕਰਨਾ ਕੀ ਆ, ਪਲਾਨ ਕੀ ਕਰਨਾ ਹੁੰਦਾ। ਜਦੋਂ ਮੇਰੇ ਸਮੇਂ ਦੇ ਵਿੱਚ, ਮੈਂ ਆਪਣੇ ਸਮੇਂ ਦੇ ਵਿੱਚ ਜਦੋਂ ਵੀ ਮੈਂ ਕੀਤਾ ਕਿ ਸਰਕਾਰ ਨੂੰ ਹਰ ਟਾਈਮ ਮੈਂ ਆਫਿਸਰ ਨੂੰ ਜਗਾ ਕੇ ਰੱਖਦਾ ਸੀਗਾ। ਮੇਰੇ ਸਮੇਂ ਦੇ ਵਿੱਚ ਮੈਂ ਇੱਥੇ ਮਾਸਟਰ ਪਲਾਨ ਤਿਆਰ ਕਰਾਇਆ ਸੀਗਾ। ਉਹ ਮਾਸਟਰ ਪਲਾਨ ਕਿਤੇ ਲੱਭਦਾ ਨਹੀਂ। ਟਾਊਨ ਪਲੈਨਰ ਜਿਹੜਾ ਹੁੰਦਾ, ਮਾਸਟਰ ਪਲਾਨ ਉਹਨਾਂ ਤੋਂ ਮੈਂ ਤਿਆਰ ਕਰਾਇਆ ਸੀ।
ਹੁਣ ਕੀ ਹੋਊਗਾ, ਅਗਲਾ ਸਟੈਪ ਕੀ ਹੈ ਅਕਾਲੀ ਦਲ?
ਹੁਣ ਵੀ ਮੇਰਾ ਇਹ ਹੋਊਗਾ ਕਿ ਜਦੋਂ ਗੁਰੂ ਮਹਾਰਾਜ ਨੇ ਮੌਕਾ ਦਿੱਤਾ ਮੈਨੂੰ, ਇਹ ਸਾਰੇ ਪਲਾਨਾਂ ਨੂੰ ਤਰਤੀਬ ਵਾਈਜ਼ ਲੈ ਕੇ ਆਊਂਗਾ ਔਰ ਲੋਕਾਂ ਦੇ ਵਿੱਚ ਸਾਹਮਣੇ ਲੋਕਾਂ ਮੈਂ ਪਹਿਲਾਂ ਕੰਮ ਕਰਕੇ ਦਿਖਾਇਆ। ਮੈਂ
ਮਿਹਨਤ ਕਰਨ ਲੱਗ ਗਏ ਤੁਸੀਂ, ਪਲਾਨ ਬਣਾਉਣੇ ਸ਼ੁਰੂ ਕਰਤੇ, ਜਲਦੀ ਦਫ਼ਤਰਾਂ ਦੇ ਉਦਘਾਟਨ ਕਰ ਰਹੇ ਹੋ।
ਬਿਲਕੁਲ
ਕੀ ਲੱਗਦਾ ਵੀ ਪਹਿਲਾਂ ਵਾਲਾ ਅੰਕੜਾ ਵਿਧਾਨ ਸਭਾ ਹਲਕਾ ਦਾ ਜਿਹੜਾ 30,000 ਦੇ ਨੇੜੇ ਤੇੜੇ ਆ ਸ਼੍ਰੋਮਣੀ ਅਕਾਲੀ ਦਲ ਦਾ ਪਲੱਸ ਹੋਊਗਾ?
ਉਸ ਤੋਂ ਬਿਲਕੁਲ ਪਲੱਸ ਹੋਏਗਾ। ਸ਼੍ਰੋਮਣੀ ਅਕਾਲੀ ਦਲ ਨਾਭੇ ਤੋਂ ਜਿੱਤ ਕੇ ਜਾਏਗਾ, ਇਹ ਬਿਲਕੁਲ ਭੁਲੇਖਾ ਕੱਢ ਦੇਣ, ਕਿਉਂਕਿ ਇਹਨਾਂ ਲੋਕਾਂ ਨੇ ਡੱਕਾ ਤੋੜਿਆ ਨਹੀਂ। ਅੱਜ ਜਿਹੜੇ ਇੱਥੇ ਉਮੀਦਵਾਰ ਤੁਰੇ ਫਿਰਦੇ ਨੇ, ਮੈਂ ਉਹਨਾਂ ਬਾਰੇ ਕਹਿਣਾ ਚਾਹੁੰਦਾ, ਇੱਕ ਉਮੀਦਵਾਰ ਉਹ ਹੈ ਕਿ ਜਿਹੜਾ ਚੀਫ ਮਿਨਿਸਟਰ ਰਿਹਾ ਹੋਵੇ, ਜਿਹਨੇ ਡੱਕਾ ਨਾ ਤੋੜਿਆ ਹੋਵੇ ਹਲਕੇ ਨਾਭੇ ਦੇ ਵਿੱਚ। ਇੱਕ ਉਮੀਦਵਾਰ ਉਹ ਹੈ ਜਿਹੜਾ 2 ਸਾਲਾਂ ਦਾ ਸਰਕਾਰ 'ਚ ਬੈਠਾ ਹੋਵੇ, ਇੱਕ ਡੱਕਾ ਨਾ ਤੋੜਿਆ ਹੋਵੇ। ਸਾਡੇ ਹਲਕੇ ਦਾ ਤਾਂ ਕੀ, ਆਪਣੀ ਵਿਧਾਨ ਸਭਾ ਦੇ ਵਿੱਚ ਨਾ ਤੋੜਿਆ ਹੋਵੇ। ਸਿਰਫ ਤੀਜਾ ਉਮੀਦਵਾਰ ਉਹ ਹੈ ਕਿ ਜਿਹੜਾ ਬੰਦਾ ਪਾਰਟੀਆਂ ਬਦਲ ਬਦਲ ਕੇ ਕਦੇ ਉੱਧਰ ਤੇ ਕਦੇ ਉੱਧਰ, ਪਹਿਲਾਂ ਕਾਂਗਰਸ ਨੂੰ ਗਾਲਾਂ ਕੱਢਦਾ ਰਿਹਾ, ਫਿਰ BJP ਨੂੰ ਗਾਲਾਂ ਕੱਢਦਾ ਰਿਹਾ, ਫਿਰ ਆਮ ਅੰਨਾ ਹਜ਼ਾਰੇ ਦੀ ਮੂਵਮੈਂਟ 'ਚੋਂ ਨਿਕਲਿਆ। ਇਹ ਨਿਕਲਿਆ ਕੀ, ਪੱਟਿਆ ਪਹਾੜ 'ਤੇ ਨਿਕਲਿਆ ਚੂਹਾ। ਪਹਿਲਾਂ ਇਲੈਕਸ਼ਨ ਲੜ ਕੇ 3 ਵਾਰੀ ਚਲਿਆ ਗਿਆ, ਕੀਤਾ ਕੀ?
ਕਿਤੇ ਦੱਸੇ ਕੋਈ ਨਿਸ਼ਾਨੀ ਕੀਤੀ ਹੋਵੇ। ਸੋ ਇਸ ਕਰਕੇ ਮੈਂ
ਅੱਜ ਅਕਾਲੀ ਦਲ ਇੱਕ ਹੈ, ਕੋਈ ਫੁੱਟ ਤਾਂ ਨਹੀਂ, ਕੋਈ ਧੜਾ ਤਾਂ ਨਹੀਂ?
ਬਿਲਕੁਲ ਇੱਕ ਹੈ, ਬਿਲਕੁਲ ਇੱਕ ਹੈ।
ਕਿਉਂਕਿ ਪਹਿਲਾਂ ਜਦੋਂ ਤੁਸੀਂ ਹਲਕਾ ਇੰਚਾਰਜ ਰਹੇ ਹੋ, ਬਹੁਤ ਵੱਡੀ ਫੁੱਟ ਰਹੀ ਹੈ, ਲੜਾਈ ਇਹੀ ਰਹਿੰਦੀ ਸੀ ਵੀ ਹਲਕਾ ਇੰਚਾਰਜ ਕੌਣ ਆ, ਉੱਪਰੋਂ ਕੋਈ ਆ ਕੇ ਅਨਾਉਂਸ ਕਰਕੇ ਜਾਵੇ, ਕਦੇ ਕੋਈ ਬੋਰਡ ਲਾ ਦਿੰਦਾ ਸੀ, ਕੋਈ ਕਦੇ। ਹੁਣ ਕੋਈ ਫੁੱਟ ਤਾਂ ਨਹੀਂ, ਕੋਈ ਧੜਾ ਤਾਂ ਨਹੀਂ?
ਸ਼੍ਰੋਮਣੀ ਅਕਾਲੀ ਦਲ ਦਾ ਇੱਕ ਹੈਗਾ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਿਸਟਮ ਹੈ ਬਿਲਕੁਲ ਸਹੀ ਤਰੀਕੇ ਨਾਲ ਚੱਲ ਰਿਹਾ। ਸ਼੍ਰੋਮਣੀ ਅਕਾਲੀ ਦਲ ਇਕੱਠੇ ਹੋ ਕੇ ਟੋਟਲ ਇਲੈਕਸ਼ਨ ਲੜ ਰਿਹਾ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜੇ ਕਿਤੇ ਕੋਈ ਰੁੱਸਿਆ ਵੀ ਹੁੰਦਾ ਤਾਂ ਮੈਂ ਉਹਦੇ ਘਰ ਚਲਾ ਜਾਂਦਾ, ਮੈਂ ਉਹਨੂੰ ਜਾ ਕੇ ਬੇਨਤੀ ਕਰ ਦਿੰਦਾ, ਭਰਾਵਾ ਇਹ ਨਾ ਮੇਰੀ ਹੈ ਨਾ ਤੇਰੀ ਹੈ, ਇਹ ਪੰਥ ਦੀ ਪਾਰਟੀ ਹੈ।
ਭਗਵੰਤ ਮਾਨ ਤਾਂ ਕਹਿੰਦੇ 13-0, ਇੱਕ ਵੀ ਨਹੀਂ ਆਉਣੀ ਕਹਿੰਦੇ ਅਕਾਲੀ ਦਲ ਨੂੰ।
ਇਹ ਬਿਲਕੁਲ ਸਹੀ ਕਹਿ ਰਿਹਾ, ਸਹੀ ਕਹਿ ਰਿਹਾ, 13-0 ਉਹਦਾ ਹੋਣਾ ਹੀ ਹੈ, ਕਿਉਂਕਿ 13 ਲੋਕਾਂ ਨੇ ਜਿੱਤ ਜਾਣੀ ਹੈ ਤਾਂ ਉਹਦੀ ਜ਼ੀਰੋ ਹੋ ਜਾਣੀ ਹੈ।
ਅੱਛਾ
ਤੇ ਇਸ ਕਰਕੇ ਬਿਲਕੁਲ ਸਿੱਧ ਹੋ ਜਾਣੀ ਹੈ, ਕਿਉਂਕਿ ਕਹਿੰਦੇ ਨਾਈਆ ਵਾਲ ਕਿੱਡੇ ਕਿੱਡੇ, ਕਹਿੰਦਾ ਥੋੜ੍ਹੀ ਚਿਰ ਠਹਿਰ ਤੇਰੇ ਅੱਗੇ ਆ ਜਾਣੇ ਕਿੱਡੇ ਕਿੱਡੇ।
ਅੱਛਾ ਜੀ।
ਇਹਨਾਂ ਲੋਕਾਂ ਨੇ ਹੁਕਮ ਲੈਣੇ ਆ ਦਿੱਲੀ ਤੋਂ ਜਾ ਕੇ। ਆਮ ਆਦਮੀ ਦਾ ਕੇਜਰੀਵਾਲ ਭਾਵੇਂ ਜੇਲ੍ਹ 'ਚ ਬੈਠਾ, ਇਹ ਅੱਜ ਵੀ ਉਹਦੇ ਕੋਲ ਜਾ ਕੇ ਜੇਲ੍ਹ ਤੋਂ ਲੈਂਦੇ ਫਿਰਦੇ ਆ ਉਹਦੇ ਹੁਕਮਨਾਮੇ, ਅੱਜ ਵੀ ਉਹਦੀ ਘਰਵਾਲੀ ਤੋਂ ਹੁਕਮਨਾਮੇ। ਉਹਦੀ ਘਰਵਾਲੀ ਕੀ ਚੀਜ਼ ਹੈ, ਕੀ ਹੈ ਕਿ ਚੀਫ ਮਿਨਿਸਟਰ ਦੇ ਘਰ ਵਾਲੀ ਉਹਦੇ ਜਾ ਕੇ ਜੇ ਸਾਡਾ ਚੀਫ ਮਿਨਿਸਟਰ ਆਹ ਦਸਤਾਰ ਸਾਡੇ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਇਹ ਕਿਸੇ ਦੇ ਪੈਰਾਂ ਥੱਲੇ ਨਹੀਂ ਜਾਣੀ ਚਾਹੀਦੀ। ਸਾਡਾ ਚੀਫ ਮਿਨਿਸਟਰ ਸਾਡੀ ਦਸਤਾਰ ਨੂੰ, ਗੁਰੂ ਪਾਤਸ਼ਾਹ ਦੀ ਦਿੱਤੀ ਦਸਤਾਰ ਨੂੰ ਚੀਫ ਮਿਨਿਸਟਰ ਦਿੱਲੀ ਦੇ ਜਾ ਕੇ ਸ਼ਾਇਦ ਇੱਕ ਮੇਰੀ ਗੱਲ ਸੁਣੋ ਭਲਾ, ਦਿੱਲੀ ਦੇ ਚੀਫ ਮਿਨਿਸਟਰ ਦੇ ਪੈਰਾਂ 'ਚ ਰੱਖ ਦੇਵੇ ਤਾਂ ਕੀ ਸਾਡੀ ਤੌਹੀਨ ਨਹੀਂ?
ਪੰਜਾਬ ਦੀ ਨੌਜਵਾਨੀ ਕਹਿੰਦੀ,
ਪੰਜਾਬ ਇਹ ਤੌਹੀਨ ਕਦੇ ਬਰਦਾਸ਼ਤ ਨਹੀਂ ਕਰ ਸਕਦਾ, ਕਿਉਂਕਿ ਪੱਗ ਵਾਸਤੇ ਅਸੀਂ ਜਾਨ ਵੀ ਦੇ ਸਕਦੇ ਹਾਂ ਅਤੇ ਜਾਨ ਲੈ ਵੀ ਸਕਦੇ ਹਾਂ। ਇਸ ਕਰਕੇ
ਪੰਜਾਬ ਦੇ ਪੰਥਕ ਲੋਕ, ਪੰਜਾਬ ਦੀ ਨੌਜਵਾਨੀ ਅੱਜ ਇਸ ਗੱਲ ਤੇ ਅੜੀ ਹੋਈ ਹੈ। ਅੱਜ ਦੀ ਗੱਲ ਕਰਦਾ ਮੈਂ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਖਡੂਰ ਸਾਹਿਬ ਤੋਂ ਕਾਗਜ਼ ਭਰੇ ਨੇ, ਉਮੀਦਵਾਰ ਨੇ, ਕਿ ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਕਿਉਂ ਉਤਾਰਿਆ?
ਤੇ ਉਹਨਾਂ ਨੇ ਕਾਗਜ਼ ਭਰੇ ਨਹੀਂ ਅਜੇ।
ਨਹੀਂ ਵੀ ਉਮੀਦਵਾਰ ਤਾਂ ਐਲਾਨ ਤਾਂ ਨਾ।
ਨਹੀਂ, ਉਮੀਦਵਾਰ ਉਹਨਾਂ ਨੇ ਪਤਾ ਨਹੀਂ ਕਦੋਂ ਲਾਣਿਆ ਕਿ ਨਹੀਂ ਲਾਣਿਆ। ਸਾਡਾ ਉਮੀਦਵਾਰ, ਸਾਡੀ ਪਾਰਟੀ ਦਾ ਸਿਸਟਮ ਹੈ ਕਿ ਸਾਡੇ ਚੋਣ ਲੜਨੀ ਹੁੰਦੀ ਹੈ। ਜੇ ਸਾਡੀ ਪਾਰਟੀ ਵੱਲੋਂ ਕੋਈ ਚੋਣ ਲੜੇ ਤਾਂ ਅਸੀਂ ਉਹਦੇ ਵਾਸਤੇ ਸੀਟ ਛੱਡ ਸਕਦੇ ਹਾਂ। ਜੇ ਕੋਈ ਸਾਡੀ ਪਾਰਟੀ ਵੱਲੋਂ ਚੋਣ ਨਹੀਂ ਲੜਦਾ, ਕੋਈ ਵੀ ਹੋਵੇ, ਸਾਡੀ ਚੋਣ ਨਹੀਂ
ਤੁਸੀਂ ਯੈਸ ਆਰ ਨੋ 'ਚ ਦੱਸੋ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਉੱਥੋਂ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਲੜਾਉਣੀ ਚਾਹੀਦੀ ਹੈ ਜਾਂ ਨਹੀਂ?
ਨਹੀਂ ਲੜਾਉਣੀ ਚਾਹੀਦੀ ਹੈ, ਕਿਉਂਕਿ ਲੜਾਈ ਪਾਰਟੀ ਹੈ।
ਠੀਕ ਹੈ ਜੀ।
ਕਰ ਰਿਹਾ ਸੀਗਾ ਤਾਂ ਕੋਈ ਮਾੜੀ ਗੱਲ ਨਹੀਂ ਸੀ ਕਰ ਰਿਹਾ। ਉੱਥੇ ਬੀਜੇਪੀ ਤੇ ਆਮ ਆਦਮੀ ਨੇ ਰਲ ਕੇ, ਤੁਸੀਂ ਦੇਖੋ ਕੇਜਰੀਵਾਲ ਦੇ ਬਿਆਨ ਕੱਢ ਕੇ ਦੇਖ ਲਓ, ਕੇਜਰੀਵਾਲ ਬੀਜੇਪੀ ਦਾ ਧੰਨਵਾਦ ਕਰ ਰਿਹਾ ਤੇ ਬੀਜੇਪੀ ਵਾਲੇ ਕੇਜਰੀਵਾਲ ਉਹਨਾਂ ਦਾ, ਭਗਵੰਤ ਮਾਨ ਉਹਨਾਂ ਦਾ ਧੰਨਵਾਦ ਕਰ ਰਿਹਾ। ਰਲ ਕੇ ਇਹਨਾਂ ਨੇ ਐਨਐਸਏ ਲਾਈ ਆ। ਅਸੀਂ ਉਹਦਾ ਉਦੋਂ ਵਿਰੋਧ ਕੀਤਾ ਤੇ ਕਰਦੇ ਰਵਾਂਗੇ। ਸੋ ਅਸੀਂ ਤਾਂ
ਸਿੰਘ ਲਾਲਕਾ ਕਹਿੰਦੇ ਨੇ ਵੀ 30,000 ਤੋਂ ਅੰਕੜਾ ਜਿਹੜਾ ਵਿਧਾਨ ਸਭਾ ਹਲਕਾ ਦੇ ਅੰਦਰ ਅਕਾਲੀ ਦਲ ਦਾ ਪਲੱਸ ਹੋਊਗਾ, ਸੀਟਾਂ ਵੀ ਨੇ ਜਿਹੜੀਆਂ ਵੱਧ ਆਉਣਗੀਆਂ।